ਇਹ ਕੋਈ ਸਮੁੰਦਰ ਨਹੀਂ, ਲੋਕਾਂ ਦੇ ਘਰ ਤੇ ਖੇਤ ਨੇ। ਅੱਜ ਖੇਤਾਂ ਦੇ ਵਿੱਚ ਕਿਸ਼ਤੀਆਂ ਚੱਲ ਰਹੀਆਂ। ਕਿਸਮਤ ਮਾੜੀ ਆ ਜਾਂ ਹਾਲਾਤ ਹੀ ਮਾੜੇ ਹੋ ਗਏ। ਜਿੱਥੇ ਸੋਚਿਆ ਸੀ ਕਿ ਐਤਕੀ ਫਸਲ ਵਧੀਆ ਹੋਊਗੀ, ਉੱਥੇ ਪਾਣੀ ਦੀ ਮਾਰ ਪੈ ਗਈ। ਹਾਲਾਤ ਸੁਲਤਾਨਪੁਰ ਲੋਧੀ ਦੇ ਇੰਨੇ ਕੁ ਮਾੜੇ ਨੇ, ਘਰਾਂ ਦੇ ਵਿੱਚ 12-12 ਫੁੱਟ ਪਾਣੀ ਭਰਿਆ ਪਿਆ। ਲੋਕਾਂ ਦੀਆਂ ਕੰਧਾਂ ਛੱਡੋ, ਫਰਸ਼ ਛੱਡੋ, ਲੋਕਾਂ ਦੇ ਕਮਰੇ ਪਾਣੀਆਂ ਨਾਲ ਭਰੇ ਪਏ ਆ। ਹਾਲਾਤ ਇੰਨੇ ਕੁ ਬੁਰੇ ਆ, ਪਾਣੀ ਦੀ ਮਾਰ ਤਾਂ ਹੈਗੀ ਹੈ, ਦੂਸਰਾ ਮੀਂਹ ਦਾ ਕਹਿਰ ਬਹੁਤ ਆ। ਅੱਜ
ਅਜੇ ਤੱਕ ਕਹਿੰਦੇ 23 ਦਾ ਕਰਜ਼ਾ ਨਹੀਂ ਭੁੱਲਿਆ ਹੋਣਾ ਸਾਨੂੰ।
ਤੁਹਾਨੂੰ ਪਤਾ ਵੀਰੇ, ਜਿਹੜੇ ਕੀ ਕਹਿੰਦੇ ਜ਼ਿਮੀਂਦਾਰ ਆ, ਉਹ ਵੀ ਜਿਹੜੇ ਨਾਰਮਲ ਜ਼ਿਮੀਂਦਾਰ ਆ, 3 ਤੋਂ 4 ਕਿੱਲੇ ਜ਼ਮੀਨ ਵਾਲਾ ਜ਼ਿਮੀਂਦਾਰ ਆ। ਤੇ ਅੱਜ ਕੱਲ੍ਹ ਦੀ ਇੰਨੀ ਮਹਿੰਗਾਈ ਦੇ ਵਿੱਚ ਜਿਹੜੀਆਂ ਰੂਟੀਨ ਆਪਣੀਆਂ ਉਹ ਹੀ ਮਸਾਂ ਪੂਰੀਆਂ ਹੁੰਦੀਆਂ ਵਾ।
ਸਹੀ ਗੱਲ ਹੈ।
ਤੇ ਜੇ ਕੋਈ ਚੀਜ਼ ਬਣਾਉਣੀ ਤਾਂ ਬਹੁਤ ਔਖੀ ਆ।
ਸੁਲਤਾਨਪੁਰ ਲੋਧੀ ਦੇ ਵਿੱਚ ਉਹ ਲੋਕਾਂ ਨੂੰ ਮਿਲ ਕੇ ਆਏ ਆ ਜਿਹੜੇ ਘਰਾਂ ਦੇ ਵਿੱਚ ਬੰਦ ਪਏ ਨੇ। ਭੁੱਖੇ ਪਸ਼ੂ, ਭੁੱਖਾ ਢਿੱਡ, ਭੁੱਖੇ ਬੱਚੇ। ਖਾਣ ਨੂੰ ਸਿਰਫ ਜੇ ਕੋਈ ਦੇ ਜਵੇ ਤਾਂ ਉਹ ਲੈ ਕੇ ਖਾ ਲੈਂਦੇ। ਭਾਈ, ਪੱਠੇ ਵਗੈਰਾ ਮਿਲੀ ਜਾਂਦੇ ਜੀ?
ਪਸ਼ੂਆਂ ਦੀ ਵੀ ਬਾਬਾ ਜੀ ਆ ਰਹੀ ਹੈ ਪਿੱਛੇ ਸ਼ਾਇਦ ਦਵਾਈ।
ਹਾਂਜੀ, ਹੈਗੀ ਜੀ, ਹੈਗੀ, ਹੈਗੀ।
ਠੀਕ ਹੈ। ਲਾਈਟ ਆ ਰਹੀ ਹੈ ਬਾਬਾ ਜੀ?
ਕਮਰੇ ਸੀਗੇ, ਨਾਲ ਚਾਰ ਦੀਵਾਰੀ ਸੀ। 23 ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ, ਜਿੱਦਾਂ ਕਿ ਕਮਰੇ ਤਰੇੜਾਂ ਆਉਣ ਕਾਰਨ ਡਿੱਗਣ ਲੱਗ ਗਏ ਸੀਗੇ।
ਅੱਛਾ ਜੀ।
ਫਿਰ ਅਸੀਂ ਉਹਨਾਂ ਨੂੰ ਮਤਲਬ ਉਹਦਾ ਮਟੀਰੀਅਲ ਮਤਲਬ ਥੱਲੇ ਲਾਉਣਾ ਸ਼ੁਰੂ ਕਰ ਦਿੱਤਾ। ਤੇ ਹੁਣ ਐਤਕੀ ਹੜ੍ਹ ਆਉਣ ਕਾਰਨ ਜ਼ਿਆਦਾ ਹੀ ਜਿੱਦਾਂ ਕਿ ਸਾਡੀ ਮਿੱਟੀ ਨੂੰ ਵੀ ਢਾਹ ਲੱਗੀ ਹੋਈ ਹੈ। 11 ਤਰੀਕ ਦਾ ਪਾਣੀ ਚੜ੍ਹਿਆ, ਥੋੜ੍ਹੀ ਥੋੜ੍ਹੀ ਕਰਕੇ ਵਿਹੜੇ ਦੀ ਮਿੱਟੀ ਵੀ ਡਿੱਗਦੀ ਜਾਂਦੀ ਹੈ ਸਾਡੀ।
ਇਹ ਕਿੰਨੇ ਜੀ ਭੈਣ ਜੀ ਰਹਿੰਦੇ ਹੋ ਘਰ ਦੇ ਵਿੱਚ?
ਅਸੀਂ ਉੱਥੇ ਨੌ ਮੈਂਬਰ ਆ, ਬਾਕੀ ਅਸੀਂ ਬੱਚੇ ਬਾਹਰ ਭੇਜੇ ਹੋਏ ਆ।
ਅੱਛਾ ਜੀ।
ਹੁਣ ਤਾਂ ਇਸ ਵਕਤ ਅਸੀਂ ਇੱਥੇ ਹੁਣ ਦੋ ਮੈਂਬਰ ਹੀ ਰਹਿ
ਆਪਾਂ ਜਿੱਦਾਂ ਭੈਣ ਜੀ ਆਹ ਦੇਖ ਰਹੇ ਹਾਂ ਸਾਰਾ ਪੂਰੀ ਤਰ੍ਹਾਂ, ਹੁਣ ਇਹ ਪਹਿਲਾਂ ਕੰਧ ਸੀਗੀ ਇਹਦੀ ਜਾਂ?
ਹਾਂਜੀ ਵੀਰੇ, ਉੱਥੋਂ ਸੀਗੇ, ਸਿੱਧੀ ਕੰਧ ਸੀਗੀ ਉਹ ਜਾਮਨ ਤੋਂ।
ਅੱਛਾ ਜੀ।
ਹਾਂਜੀ।
ਅੱਛਾ, ਇੱਧਰਲੇ ਪਾਸੇ ਤੋਂ ਸਿੱਧੀ
ਹਾਂਜੀ, ਉੱਥੋਂ ਤੱਕ, ਉਹ ਕਮਾਦ ਤੱਕ ਸਾਰੇ ਕੰਧ ਸੀਗੀ।
ਅੱਛਾ ਜੀ।
ਪਿੱਛੇ 40 ਫੁੱਟ ਲੰਮਾ ਬਰਾਂਡਾ ਸੀ, ਤਿੰਨ ਕਮਰੇ ਸੀ ਉੱਧਰਲੀ ਸਾਈਡ ਤੇ, ਰਸੋਈ ਸਟੋਰ ਪਿਛਲੇ ਬੰਨੇ।
ਅੱਛਾ ਜੀ।
ਤੇ ਉਹ ਸਾਰੇ ਜਿੱਦਾਂ ਨੁਕਸਾਨੇ ਗਏ।
ਇਹ 2023 ਦੇ ਵਿੱਚ ਰੁੜੇ ਆ ਪਹਿਲਾਂ?
ਹਾਂਜੀ, ਉਦੋਂ ਜ਼ਿਆਦਾ ਖਰਾਬ ਹੋ ਗਏ ਸੀ, ਤਰੇੜਾਂ ਤਰੂੜਾਂ ਪਾਟ ਗਈਆਂ ਸੀਗੀਆਂ।
ਅੱਛਾ ਜੀ।
ਹੁਣ ਤਾਂ ਜਿੱਦਾਂ ਅਸੀਂ ਸਾਰੇ ਖੜੇ, ਉਹ ਵੀ ਵਿੱਚ ਡਿੱਗਦੀ ਜਾਂਦੀ ਹੈ ਸਾਈਡਾਂ ਤੋਂ।
ਹੁਣ ਤੁਸੀਂ ਨੌ ਜੀ ਕਿੰਨੇ ਕਮਰਿਆਂ 'ਚ ਰਹਿੰਦੇ ਹੋ ਜੀ ਇੱਥੇ?
ਹੁਣ ਸਾਡੇ ਕੋਲ ਮਤਲਬ ਦੋ ਕਮਰੇ ਆ ਜੀ ਬਸ।
ਬਸ ਦੋ, ਪਹਿਲਾਂ ਰੁੜ ਚੁੱਕੇ ਆ?
ਤਿੰਨ ਕਮਰੇ ਅਸੀਂ, ਇੱਕ ਬਰਾਂਡਾ। ਪਿੱਛੇ ਤੁਸੀਂ ਦੇਖੋ ਜਾ ਕੇ, ਬਹੁਤ ਹਾਲਤ ਖਰਾਬ ਹੈ।
ਅੱਛਾ ਜੀ। ਹਾਂਜੀ। ਤੁਸੀਂ ਆਜੋ ਦਿਖਾਓ ਭੈਣ ਜੀ ਇਹ ਘਰ ਦੇ ਹਾਲਾਤ। ਇਹ ਭੈਣ ਹੁਣਾਂ ਦੇ ਤੁਹਾਨੂੰ ਦਿਖਾ ਰਹੇ ਆ, ਨੌ ਮੈਂਬਰ ਆ ਇਸ ਪਰਿਵਾਰ ਦੇ ਔਰ ਸਿਰਫ ਇਸ ਦੋ ਕਮਰਿਆਂ ਦੇ ਵਿੱਚ ਜ਼ਿੰਦਗੀ ਕੱਟ ਰਹੇ ਨੇ। 2023 ਦੀ ਮਾਰ ਜਿੰਨੀ ਇਹਨਾਂ ਨੂੰ ਪਈ ਉਹ ਅਜੇ ਤੱਕ ਇਹ ਨਹੀਂ ਭੁੱਲੇ। ਪਰ ਉਸ ਤੋਂ ਬਾਅਦ 2023 ਦੇ ਵਿੱਚ ਗੱਲ ਕਰੀਏ ਤਾਂ ਇਹਨਾਂ ਦੇ ਦੋ ਤਿੰਨ ਕਮਰੇ
ਆਹ ਜਿੱਦਾਂ ਹੁਣ ਏਦਾਂ ਢਾਹ ਪਾਣੀ ਦੇ ਛਿੱਟਾਂ ਨਾਲ ਸਾਰੀ ਮਿੱਟੀ ਥੱਲੇ ਡਿੱਗਦੀ ਜਾਂਦੀ ਆ। ਪਿੱਛੇ ਇੱਧਰ ਲੰਮਾ ਕਮਰੇ ਸੀ ਹੈਗੇ ਸਾਰੇ।
ਆ, ਸਾਰੇ ਇੱਧਰਲੇ ਪਾਸੇ ਕਮਰੇ ਸੀਗੇ ਇਸ ਪਰਿਵਾਰ ਦੇ।
ਕਿੰਨੀ ਜ਼ਮੀਨ ਕਿੰਨੀ ਜੀ ਆਪਣੀ?
ਜ਼ਮੀਨ 3 ਕਿੱਲੇ ਆ ਜੀ ਸਾਡੇ ਕੋਲ।
ਅੱਛਾ ਜੀ, ਉਹ ਸਾਰੀ ਖਤਮ ਹੋਈ ਜੀ?
ਹਾਂਜੀ, ਜੇ ਪਿਛਲੀ ਵਾਰ ਵੀ ਜੇ 23 ਚ ਵੀ ਰੇਤਾ ਪੈ ਗਈ ਸੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਤੇ ਉਹਨਾਂ ਤੇ ਬਣਾਉਣ ਦੀ ਬਹੁਤ ਕਹਿੰਦੇ ਹੁੰਦੇ ਕਰਜ਼ਾ ਚੱਕ ਚੱਕ ਕੇ ਜ਼ਮੀਨਾਂ ਅੱਗੇ ਬਣਾਈਆਂ ਵਾ, ਤੇ ਹੁਣ ਤੇ ਫੇਰ ਪਾਣੀ ਝੋਨੇ ਲਾਏ ਹੋਏ ਸੀ ਸਾਰੇ ਖਤਮ ਹੋ ਚੁੱਕੇ ਨੇ।
ਹਾਂ। ਹਾਂ।
ਕਿੰਨੀ ਜ਼ਮੀਨ ਸੀਗੀ ਤੁਹਾਡੀ ਜੀ?
3 ਕਿੱਲੇ ਜ਼ਮੀਨ ਆ ਜੀ ਸਾਡੀ।
ਉਹ ਸਾਰੀ ਹੁਣ ਪੂਰੀ?
ਹਾਂਜੀ, ਪਾਣੀ ਦੇ ਵਿੱਚ ਵਾ ਜੀ ਹਜੇ, ਹੁਣ ਤਾਂ ਜਦੋਂ ਨਿਕਲੂ ਉਦੋਂ ਹੀ।
2023 ਤੋਂ ਬਾਅਦ ਕੋਈ ਕਿਸੇ ਤਰੀਕੇ ਦੀ ਮਦਦ ਸਰਕਾਰ ਵੱਲੋਂ?
ਨਹੀਂ ਜੀ, ਕੋਈ ਮਦਦ ਨਹੀਂ ਹੈ।
ਹਲੋ, ਆ ਸਾਰਾ ਨਾ ਸਰ, ਇਹ ਹੜ੍ਹ ਦੇ ਵਿੱਚ ਹੀ ਆ ਸਾਰੀ, ਹੈ ਨਾ, ਖਰਾਕਾਂ ਬਣਾਈਆਂ ਹੋਈਆਂ ਬਾਹਰ ਆ ਲਓ ਆ
ਭਾਜੀ, ਪਸ਼ੂਆਂ ਦੇ ਚਾਰੇ ਦਾ ਜਾਂ ਤੁਸੀਂ ਰਾਸ਼ਨ
ਉੱਪਰ ਲਿਖਤਾ।
ਹਾਂਜੀ, ਕੋਈ ਸੰਸਥਾ ਜਿੱਦਾਂ ਥੋੜਾ ਬਹੁਤਾ ਚਾਰਾ ਦੇ ਕੇ ਜਾ ਰਹੇ ਆ, ਉਹ ਤੂੜੀਆਂ, ਉਹ ਵੀ ਤੂੜੀਆਂ ਵੀ ਸਾਡੀਆਂ ਅੱਧ ਤੋਂ ਜ਼ਿਆਦਾ ਖਰਾਬ ਹੋ ਚੁੱਕੀਆਂ ਵਾ।
ਪਾਣੀ
ਤੁਸੀਂ ਦੇਖ ਹੀ ਲਓ, ਪਾਣੀ ਭਰ ਚੁੱਕਾ ਵਾ ਸ਼ੈੱਡਾਂ ਦੇ ਵਿੱਚ ਵੀ। ਤੇ ਉਹੀ ਹੁਣ ਤੂੜੀ ਆ ਜਾਂ ਥੋੜਾ ਬਹੁਤਾ ਜਿਹੜਾ ਭੈਣ ਭਰਾ ਮਦਦ ਕਰਕੇ ਜਾਂਦੇ ਆ, ਚਾਰਾ ਪਸ਼ੂਆਂ ਨੂੰ ਅਸੀਂ ਪਾ ਰਹੇ ਹਾਂ।
ਅੱਛਾ, ਤੁਸੀਂ ਪਿਛਲੇ ਹਫ਼ਤੇ ਤੋਂ ਮਹਿਸੂਸ ਕਰ ਰਹੇ ਹੋ ਪਾਣੀ ਵੱਧ ਰਿਹਾ, ਘਟ ਰਿਹਾ ਜਾਂ ਕਿਵੇਂ?
ਪਾਣੀ ਜੀ ਵਧ ਹੀ ਰਿਹਾ, ਜਦੋਂ ਪਿੱਛੋਂ ਛੱਡਦੇ ਆ ਪਾਣੀ ਉਦੋਂ ਹੀ ਕੋਈ ਅੱਧਾ ਕੁ ਫੁੱਟ ਡਾਊਨ ਹੁੰਦਾ ਵਾ, ਅਦਰਵਾਈਜ਼ ਨਹੀਂ ਡੇਗਦਾ ਨਹੀਂ ਪਾਣੀ। ਕਿਉਂਕਿ ਕੱਲ ਦਾ ਪਾਣੀ ਦਾ ਵੀ ਮੈਂ ਆ ਰਹੀ ਸੀ ਜਿਹਦਾ ਨਿਊਜ਼ ਵੀ ਪਾਣੀ ਪਿੱਛੋਂ ਛੱਡਿਆ ਜਾ ਰਿਹਾ ਵਾ, ਉਦੋਂ ਅੱਧਾ ਕੁ ਫੁੱਟ ਪਾਣੀ ਸ਼ਾਮਾਂ ਤੱਕ ਡਾਊਨ ਹੋਇਆ ਵਾ ਤੇ ਸਵੇਰ ਦਾ ਫੇਰ ਪਾਣੀ ਵੱਧਦਾ ਹੀ ਪਿਆ ਵਾ। ਹਾਂਜੀ।
ਹੁਣ ਫਿਰ ਤੁਸੀਂ ਸਾਰੇ ਜੀ ਇੱਥੋਂ ਬੱਚੇ ਵਗੈਰਾ ਸਾਰੇ ਭੇਜ ਦਿੱਤੇ ਆ?
ਹਾਂਜੀ, ਬੱਚੇ ਵਗੈਰਾ ਅਸੀਂ ਭੇਜੇ ਹੋਏ ਆ, ਰਿਸ਼ਤੇਦਾਰੀਆਂ 'ਚ ਭੇਜੇ ਹੋਏ ਆ।
ਤਾਂ ਬਿਲਕੁਲ ਇਹ ਮਾਰ ਹੈ, ਇਹ ਕੁਦਰਤ ਦੀ ਮਾਰ ਕਹਿ ਲਈਏ ਜਾਂ ਫਿਰ ਇਨਸਾਨ ਦੇ ਵੱਲੋਂ ਕੀਤੀਆਂ ਗਲਤੀਆਂ ਦੇ ਕਾਰਨ ਅੱਜ ਇਹਦਾ ਨਤੀਜਾ ਭੁਗਤਣਾ ਪੈ ਰਿਹਾ।
ਦੋਸਤੋ, ਇਹ ਹਾਲਾਤ ਵਾ, ਦੇਖ ਲਓ ਵੀ ਇਹ ਕੁਦਰਤ ਨਾਲ ਖਿਲਵਾੜ ਕਰਨ ਦੇ ਨਤੀਜੇ ਆਏ ਵਿਚਾਰੇ ਡੰਗਰਾਂ ਦੇ।
ਔਰ ਇਹਦੇ ਨਾਲ ਤੁਸੀਂ ਜੋ ਅੱਗੇ ਮਿੱਟੀ ਦਾ ਵਿਹੜਾ ਸੀਗਾ, ਕੱਚਾ ਵਿਹੜਾ ਸੀ, ਉਹਨੂੰ ਵੀ ਹੁਣ ਕੋਰਾ ਲੱਗ ਚੁੱਕਿਆ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਇਹਨਾਂ ਘਰਾਂ ਦੇ ਹਾਲਾਤ ਇਸ
ਹਾਂਜੀ,
ਲੈ।
ਦਵਾਈ ਚਾਹੀਦੀ ਜੀ?
ਹਾਂ, ਕਹਿੰਦੇ ਬੀਪੀ ਦੀ ਤੇ
ਓਏ
ਤੈਨੂੰ
ਭਾਜੀ, ਬੀਪੀ ਦੀ ਦਵਾਈ ਚਾਹੀਦੀ ਕਹਿੰਦੇ, ਬੀਪੀ ਦੀ।
ਬੇਜ਼ੁਬਾਨ
ਉੱਤੇ ਵਿਚਾਰੇ ਇਰੀਟੇਟ ਹੋਏ ਪਏ ਆ। ਇਹ ਘਰਾਂ ਨੂੰ ਜਾਣ ਨੂੰ ਨਾ ਪਹਿਲਾਂ ਰਸਤਾ ਹੁੰਦਾ ਸੀ।
ਇੱਥੇ ਫੜਾ ਲਓ, ਕੋਈ ਨਹੀਂ ਫੜਾ।
ਮੈਂ ਕਿਹਾ ਜੀ ਪਹਿਲਾਂ ਇੱਥੋਂ ਆਰਾਮ ਨਾਲ ਜਾ ਹੋ ਜਾਂਦਾ ਵਾ ਨਾ, ਹੁਣ ਤਾਂ ਰਸਤੇ। ਹਾਂਜੀ,
ਨਹੀਂ ਨਹੀਂ, ਬੇੜੀ ਮਤਲਬ ਨਹੀਂ ਹੈ ਤਾਂ ਵੀਰੇ, 9-9 ਫੁੱਟ ਪਾਣੀ ਆ ਇਹ।
ਕਿੰਨਾ ਜੀ?
9 ਤੋਂ 8 ਤੋਂ 9 ਫੁੱਟ ਪਾਣੀ ਆ ਇੱਥੇ, ਕਿਉਂਕਿ ਉਸ ਦੇ ਮੁਕਾਬਲੇ ਸਾਡਾ ਏਰੀਆ ਨੀਵਾਂ ਵਾ। ਜਦੋਂ ਪੁਲ ਦੇ ਉੱਪਰ ਉਹਨਾਂ ਘਰਾਂ ਤੇ ਪਾਣੀ ਚੜਨ ਲੱਗਦਾ, ਸਾਡੇ ਇੱਥੇ 4 ਤੋਂ 5 ਫੁੱਟ ਪਾਣੀ ਹੋ ਜਾਂਦਾ ਵਾ।
ਤੇ 9 ਫੁੱਟ ਤੋਂ ਵੱਧ ਵੀ ਚੜਿਆ ਜਾਂ ਹੁਣ ਮੈਕਸਿਮਮ ਇੰਨਾ ਹੀ ਆ?
ਨਹੀਂ ਜੀ ਨਹੀਂ, ਜਦੋਂ 23 ਚ ਆਏ ਸੀ ਉਦੋਂ ਸਾਡੇ ਇੱਥੇ 12 ਫੁੱਟ ਪਾਣੀ ਸੀਗਾ।
ਅੱਛਾ ਜੀ।
ਹਾਂਜੀ, ਆ ਸਾਡੇ ਇਹਨਾਂ ਬਾਥਰੂਮਾਂ ਦੇ ਬਰਾਬਰ ਪਾਣੀ ਹੋ ਗਿਆ ਸੀ। ਉਹ ਮੋਟਰ ਤੇ ਸਾਡੇ ਦੇ ਉੱਪਰ ਦੀ ਪਾਣੀ ਵਗਦਾ ਰਿਹਾ ਵਾ।
ਨਹੀਂ, ਜਦੋਂ ਉਦੋਂ ਪਤਾ ਲੱਗ ਗਿਆ ਕਿ 23 ਚ ਪਾਣੀ ਆਇਆ, ਫਿਰ ਮਨ ਨਹੀਂ ਕੀਤਾ ਕਿ ਛੱਡ ਜਾਈਏ ਇੱਥੋਂ, ਕਿਤੇ ਚੱਲ ਜਾਈਏ?
ਵੀਰੇ, ਤੁਸੀਂ ਇਹ ਸੋਚੋ ਵੀ ਘਰ ਛੱਡਣੇ ਕਿਤੇ ਸੌਖੇ ਹੁੰਦੇ ਆ?
ਨਹੀਂ ਸੌਖੇ, ਹਾਂ।
ਬਹੁਤ ਔਖਾ ਵਾ।
ਸਾਰਾ ਖਤਮ ਹੀ ਹੋ ਗਿਆ, ਹੁਣ ਦੁਬਾਰਾ ਫਿਰ ਕਰਜ਼ਾ ਲੈ ਕੇ ਕਰਨਾ ਪੈਣਾ।
ਇਹ ਤਾਂ ਹੈ ਹੀ ਆ ਜੀ।
ਹਾਲਾਤ ਕੀ ਬਣ ਗਏ ਆ ਘਰਾਂ ਦੇ, ਵੀ ਹਾਲੇ ਤੱਕ ਕਹਿੰਦੇ 23 ਦਾ ਕਰਜ਼ਾ ਨਹੀਂ ਭੁੱਲਿਆ ਹੋਣਾ ਤਾਂ।
ਤੁਹਾਨੂੰ ਪਤਾ ਵੀਰੇ, ਜਿਹੜੇ ਕੀ ਕਹਿੰਦੇ ਜ਼ਿਮੀਂਦਾਰ ਆ, ਉਹ ਵੀ ਜਿਹੜੇ ਨਾਰਮਲ ਜ਼ਿਮੀਂਦਾਰ ਆ, 3 ਤੋਂ 4 ਕਿੱਲੇ ਜ਼ਮੀਨ ਵਾਲਾ ਜ਼ਿਮੀਂਦਾਰ ਆ, ਤੇ ਅੱਜ ਕੱਲ੍ਹ ਦੀ ਇੰਨੀ ਮਹਿੰਗਾਈ ਦੇ ਵਿੱਚ ਜਿਹੜੀਆਂ ਰੂਟੀਨ ਆਪਣੀਆਂ ਉਹ ਹੀ ਮਸਾਂ ਪੂਰੀਆਂ ਹੁੰਦੀਆਂ ਵਾ, ਤੇ ਜੇ ਕੋਈ ਚੀਜ਼ ਬਣਾਉਣੀ ਤਾਂ ਬਹੁਤ ਔਖੀ ਆ।
ਬਿਲਕੁਲ ਸਹੀ ਗੱਲ ਹੈ। ਤੇ ਬੱਚੇ ਕੀ ਕਰਦੇ ਆ ਜੀ?
ਬੱਚੇ ਛੋਟੇ ਆ ਵੀਰੇ, ਦੋ ਬੇਟੀਆਂ ਵਾ, ਇੱਕ ਬੇਟਾ ਵਾ।
ਅੱਛਾ ਜੀ।
ਬੇਟਾ ਮੇਰਾ 9 ਸਾਲ ਦਾ ਵਾ।
ਹੁਣ ਸਕੂਲ ਵਗੈਰਾ ਸਭ ਕੁਝ ਬੰਦ ਆ ਕਿ ਛੱਡ ਜਾਂਦੇ ਕਿਤੇ ਨਾਨਕੇ?
ਹਾਂਜੀ ਹਾਂਜੀ ਹਾਂਜੀ, ਪਾਸੇ ਛੱਡ ਕੇ ਆਉਂਦੇ ਆ, ਬਾਹਰ ਛੱਡ ਕੇ ਆਉਂਦੇ ਆ। ਅਸੀਂ ਰਿਸ਼ਤੇਦਾਰੀ ਦੇ ਵਿੱਚ ਮਤਲਬ ਨਾਨਕੇ ਰਹੇ ਕੁਛ ਦਿਨ, ਹੁਣ ਇੱਥੇ ਤੁਹਾਨੂੰ ਪਤਾ ਬੱਚੇ ਵੀ ਪਾਸੇ ਜਾ ਕੇ ਦਿਲ ਨਹੀਂ ਲਾਉਂਦੇ ਹੈਗੇ।
ਅੱਛਾ ਜੀ, ਸਹੀ ਗੱਲ ਹੈ।
ਮਾੜੇ ਨੇ ਮਾੜੇ ਨੇ। ਤਾਂ ਇੱਕ ਵਾਰ ਫੇਰ ਗੱਲਬਾਤ ਕਰਨੀ ਚਾਹੂੰਗਾ।
ਤੇ
ਭੈਣ ਜੀ, ਤੁਸੀਂ ਬਹੁਤ ਸਾਰੇ ਤੁਹਾਨੂੰ ਜਿਵੇਂ ਘਰ ਸਾਰਾ ਡਿੱਗ ਗਿਆ, ਦੋ ਕਮਰੇ ਰਹਿ ਗਏ, ਪਹਿਲਾਂ ਇੰਨਾ ਵੱਡਾ ਨੁਕਸਾਨ, ਕੁਝ ਕਹਿਣਾ ਚਾਹੁੰਦੇ NRI ਭਰਾਵਾਂ ਨੂੰ ਜਾਂ ਸਰਕਾਰਾਂ ਨੂੰ?
ਅਸੀਂ ਤਾਂ ਵੀਰ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਕਿਉਂਕਿ ਇਸ ਏਰੀਏ ਦਾ ਹਰ ਸਾਲ ਮਤਲਬ ਕਹਿ ਸਕਦੇ ਆ ਵੀ ਇੱਕ ਸਾਲ ਛੱਡ ਕੇ ਜਾਂ ਵੀ ਇੱਥੇ ਹਰ ਸਾਲ ਹੀ ਮਾਲੀ ਗੱਲ ਹੀ ਆ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਵਾ, ਤੇ ਜ਼ਿਮੀਂਦਾਰ ਬਹੁਤ ਛੋਟੀ ਪੱਧਰ ਦੇ ਨੇ, 3 ਤੋਂ 4 ਕਿੱਲੇ ਜ਼ਮੀਨ ਵਾਲੇ ਜ਼ਿਮੀਂਦਾਰ ਆ।
ਹੂੰ ਹੂੰ ਹੂੰ
ਕੋਈ 2-4 ਮਤਲਬ ਘਰ ਇੱਦਾਂ ਦੇ ਹੋਣਗੇ ਵੀ ਜਿਹੜੇ ਕੋਈ 10 ਤੋਂ 15 ਕਿੱਲੇ ਜ਼ਮੀਨ ਵਾਲੇ ਆ, ਨਹੀਂ ਤਾਂ ਸਭ ਦੇ 2-2 4-4 ਕਿੱਲੇ ਜ਼ਮੀਨਾਂ ਵਾ।
ਹੂੰ
ਤੇ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ 2-4 ਕਿੱਲੇ ਜ਼ਮੀਨ ਤੇ ਤਾਂ ਢਿੱਡ ਪਾਲਣਾ ਬਹੁਤ ਮੁਸ਼ਕਲ ਆ।
ਹੂੰ
ਤੇ ਸਰਕਾਰਾਂ ਤਾਂ ਮੁਆਵਜ਼ੇ ਵੀ ਦਿੰਦੀਆਂ ਤੇ 2 ਤੋਂ 4000 5000 ਰੁਪਇਆ ਵੱਧ ਤੋਂ ਵੱਧ, ਤੇ ਐਤਕੀ ਪਿਛਲੇ ਸਾਲ ਤਾਂ ਉਹ ਵੀ ਨਹੀਂ ਮਿਲੇ ਹੈਗੇ।
ਹੂੰ ਹੂੰ
ਸਰਕਾਰਾਂ ਨੂੰ ਅਸੀਂ ਤਾਂ ਇਹੀ ਬੇਨਤੀ ਕਰਨੀ ਵੀ ਕੋਈ ਪੱਕੇ ਹੱਲ ਕੱਢੇ ਜਾਣ ਜਾਂ ਬੰਨ ਲਗਾਏ ਜਾਣ। ਤੇ ਇਸ ਵਕਤ ਤੇ ਕੋਈ ਫਾਈਨੈਂਸ਼ੀਅਲੀ ਜੇ ਕੋਈ NRI ਵੀਰ ਆ, ਉਹ ਸਾਡੇ ਏਰੀਆ ਦੀ ਫਾਈਨੈਂਸ਼ੀਅਲੀ ਮਦਦ ਕਰੇ ਤਾਂ ਬਹੁਤ ਧੰਨਵਾਦ ਹੋਊਗਾ ਉਹਦਾ।
ਹੂੰ ਭੈਣ ਜੀ, ਪਰ ਹੁਣ ਜਿਵੇਂ ਆਉਣ ਵਾਲਾ ਸਮਾਂ, ਤੁਸੀਂ ਇਹੀ 3 ਕਿੱਲੇ ਦਾ ਝੋਨਾ ਜਾਂ ਜਿਹੜੀ ਫਸਲ ਬੀਜੀ ਵੇਚ ਕੇ ਗੁਜ਼ਾਰਾ ਕਰਨਾ ਸੀਗਾ, ਉਹ ਹੁਣ ਕਿਵੇਂ, ਉਹਦੇ ਬਾਰੇ ਤਾਂ ਚਿੰਤਾ ਹਰ ਟਾਈਮ ਖਾਂਦੀ ਹੈ।
ਆ ਲਓ ਭੈਣ ਹੁਣ।
ਉਹ ਤਾਂ ਹੈ ਹੀ ਆ ਵੀਰ ਜੀ, ਤੁਹਾਨੂੰ ਪਤਾ ਵੀ ਅੱਗੇ ਵੀ ਕਿਸਾਨ ਤਾਂ ਕਰਜ਼ੇ ਚੁੱਕ ਚੁੱਕ ਹੀ ਮਰਿਆ ਹੋਇਆ ਵਾ, ਤੇ ਕਰਜ਼ੇ ਚੁੱਕ ਕੇ ਖਾਣੇ ਅੱਗੇ ਵੀ, ਤੁਹਾਨੂੰ ਪਤਾ ਢਿੱਡ ਤਾਂ ਪਾਲਣੀ ਆ ਤੇ ਬੱਚਿਆਂ ਨੂੰ ਵੀ ਹਰੇਕ ਚੀਜ਼ ਮੰਗਣੀ ਆ।
ਹੂੰ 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 ਹੂੰ।
ਇਹ ਜਦੋਂ ਹੁਣ ਘਰ ਢਟਿਆ ਜਾਂ ਆਲੇ ਦੁਆਲੇ ਪਾਣੀ ਦੇਖਦੇ ਤਾਂ ਐਨੂੰ ਆਉਣ ਨੂੰ ਨਹੀਂ ਦਿਲ ਕਰਦਾ ਹੋਣਾ ਬੱਚਿਆਂ ਦਾ ਵੀ, ਪੁੱਛਦੇ ਹੋਣਗੇ ਕੀ ਬਣਿਆ।
ਬੱਚਿਆਂ ਦਾ ਤਾਂ ਹੈ ਹੀ ਆ ਵੀਰ ਜੀ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਬੱਚੇ ਹਰੇਕ ਨੂੰ ਹੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਦਾ ਸੁਪਨਾ ਹੁੰਦਾ ਵਾ, ਤੇ ਮੰਡ ਵਾਲੇ ਬੱਚਿਆਂ ਦੇ ਵਿਚਾਰਿਆਂ ਦੇ ਤਾਂ ਜੰਮਦਿਆਂ ਦੇ ਸੁਪਨੇ ਮਰੇ ਹੁੰਦੇ ਆ।
ਬਿਲਕੁਲ ਭਾਵੁਕ ਹੋ ਰਹੀ ਹੈ ਭੈਣ, ਕਿਉਂਕਿ ਬੱਚਿਆਂ ਦੇ ਵਾਸਤੇ ਬਹੁਤ ਸੁਪਨੇ ਇਹਨਾਂ ਨੇ ਸੰਜੋਏ ਹੋਣਗੇ ਔਰ ਬੱਚਿਆਂ ਨੇ ਸੰਜੋਏ ਹੋਣਗੇ ਵੀ ਅਸੀਂ ਪੜ੍ਹ ਲਿਖ ਕੇ ਚੰਗੇ ਸਕੂਲਾਂ ਦੇ ਵਿੱਚ ਤੇ ਅੱਗੇ ਜਾਵਾਂਗੇ, ਮਾਂ ਪਿਓ ਨੂੰ ਸੁੱਖ ਦੇਵਾਂਗੇ।
ਸਹੀ ਗੱਲ ਹੈ ਜੀ।
ਪਰ ਅੱਜ ਇਹ ਕੁਦਰਤ ਦੀ ਮਾਰ ਨੇ ਜਾਂ ਕਹਿ ਲਈਏ ਇਨਸਾਨੀ ਗਲਤੀਆਂ ਨੇ ਜਾਂ ਪ੍ਰਸ਼ਾਸਨ ਦੀਆਂ ਕਮੀਆਂ ਕਾਰਨ ਇਸ ਭੈਣ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਆਪਣੇ ਬੱਚਿਆਂ ਦਾ ਭਵਿੱਖ ਆਪਣੇ ਨਾਲ ਖਰਾਬ ਹੁੰਦਾ ਦਿਖਾਈ ਦੇ ਰਿਹਾ ਇਹਨਾਂ ਨੂੰ। ਤਾਂ ਇਹ ਬੇਹੱਦ ਭਾਵੁਕ ਤਸਵੀਰਾਂ ਮੰਡ ਖੇਤਰ ਦੀਆਂ ਨੇ। ਇਹ ਇਕੱਲੀ ਇਸ ਭੈਣ ਦੀ ਕਹਾਣੀ ਨਹੀਂ ਹੈ, ਇਹ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਬਜ਼ੁਰਗ ਅਜਿਹੇ ਨੇ ਜਿਹੜੇ ਆਪਣੇ ਆਪ ਨੂੰ ਜਦੋਂ ਅੱਖੀਂ ਉੱਜੜਦਾ ਦੇਖ ਰਹੇ ਨੇ ਤਾਂ ਫਿਰ ਬੇਵਸੀ ਦਾ ਆਲਮ ਇੰਨਾ ਹੈ ਕਿ ਕੁਝ ਕਰ ਵੀ ਨਹੀਂ ਸਕਦੇ, ਨਾ ਇਹਨਾਂ ਘਰਾਂ ਨੂੰ ਛੱਡ ਕੇ ਜਾ ਸਕਦੇ। ਨੌ ਜੀ, ਤੁਸੀਂ ਅੰਦਾਜ਼ਾ ਲਗਾਓ, ਅੱਜ ਹਰ ਕਮਰੇ ਦੇ ਵਿੱਚ ਏਸੀ। ਬਾਬਾ ਜੀ, ਕਿੰਨਾ ਝੋਨਾ ਸੀ ਤੁਹਾਡਾ?
ਝੋਨਾ ਇਹ ਪੁੱਤਰਾ ਜਣੀ ਪਰੇ ਕਰਾਂ ਝੋਨਾ ਸਾਡਾ 24 ਕਿੱਲੇ ਝੋਨਾ।
ਅੱਛਾ ਜੀ, ਸਾਰਾ ਹੀ ਪਾਣੀ ਸੀ?
ਇਸ ਤਰ੍ਹਾਂ ਹੀ ਹੈ ਸਾਰੇ।
ਬਾਪੂ, ਜਿਹੜਾ 23 ਚ ਹੜ੍ਹ ਆਏ ਸੀ, ਉਹ ਉਸ ਤੋਂ ਬਾਅਦ ਜ਼ਮੀਨਾਂ ਕਰ ਲਈਆਂ ਸੀ ਠੀਕ ਜਾਂ ਹਲੇ ਕਰ ਰਹੇ ਸੀ?
ਕਰ ਰਹੇ ਸੀ ਹਜੇ।
ਹਜੇ ਮਤਲਬ ਉਹ ਕਰ ਰਹੇ ਸੀ, ਦੁਬਾਰੇ ਫੇਰ ਉਵੇਂ ਹੋ ਗਿਆ ਨਾ।
ਕੀ ਕਹਿ ਰਹੇ ਆ?
ਹੁਣ ਪਾਣੀ ਇਸ ਤਰੀਕੇ ਨਾਲ ਵੱਜ ਰਿਹਾ ਯਾਰ ਜਿੱਦਾਂ ਜਾਂ ਸਮੁੰਦਰ ਦੀਆਂ ਛੱਲਾਂ ਨਹੀਂ ਵੱਜਦੀਆਂ।
ਸਵੇਰੇ ਵੀਰੇ ਇੱਥੇ ਪਾਣੀ ਹੈ ਨਹੀਂ ਸੀਗਾ।
ਇਹ ਘਰ ਅੱਛਾ ਜੀ।
ਅੱਛਾ ਜੀ। ਇਹ ਪਾਣੀ ਵਧਿਆ ਜੀ?
ਹਾਂਜੀ, ਪਾਣੀ ਵਧਿਆ ਵਾ ਅੱਜ।
ਅੱਛਾ ਜੀ।
ਅੱਛਾ, ਪਹਿਲਾਂ ਇੱਥੇ ਤੱਕ ਹੈ ਨਹੀਂ ਸੀ, ਇਹ ਸੁੱਕਾ ਸੀ?
ਨਹੀਂ, ਮਤਲਬ ਇਹ ਤੇ ਸਾਰੇ ਸੀ ਜਿੱਥੇ ਵੀ ਮਤਲਬ ਘਟਿਆ ਸੀਗਾ, ਜਿੱਥੇ ਵੀਰ ਜੀ ਖੜੇ ਆ ਨਾ, ਇਹ ਇੱਟਾਂ ਨੰਗੀਆਂ ਸੀਗੀਆਂ ਤੇ ਰਸਤਾ ਵਾ ਮਤਲਬ ਸਾਡੇ ਚਾਰ ਚੁਫੇਰੇ।
ਅੱਛਾ ਅੱਛਾ ਜੀ।
ਹੁਣ ਤਾਂ ਰਸਤਾ ਲੱਭਦਾ ਨਹੀਂ ਨਾ ਕਿੱਧਰ ਨੂੰ ਕਿੱਥੇ ਜਾਣਾ ਜੀ। ਦਵਾਈ ਤਾਂ ਦੇ ਦਿੱਤੀ ਵੀਰੇ।
ਠੀਕ ਹੈ ਭਾਜੀ। ਹਾਂ।